ਗੁਰਦੁਆਰੇ ਗਿਆ ਸੀਗਾ ਤੇ ਉੱਥੇ ਬਾਣੀ ਚੱਲ ਰਹੀ ਸੀਗੀ ਤੇ ਉੱਥੇ ਵਿੱਚ ਇੱਕ ਤੁਕ ਸੁਣੀ ਮੈਂ, ਜਿਹੜੀ ਆ ਹੈਗੀ ਆ।
ਜਿਨ ਹਰਿ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰਿ ਬਾਂਝਾ।
ਇਹਦੇ ਤੁਕ ਦੇ ਵਿੱਚ ਨਾ ਜੋ ਉਹਨਾਂ ਨੇ ਇਹਦੀ ਵਿਆਖਿਆ ਕੀਤੀ, ਉਹਦੇ 'ਚ ਇਹ ਕਹਿੰਦੇ ਆ ਵੀ ਇੱਕ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਂ ਨਹੀਂ ਵਸਦਾ ਤੇ ਉਹਦੀ ਜਿਹੜੀ ਮਾਂ ਹੈਗੀ ਹੈ ਉਹਨੂੰ ਤੋਂ ਚੰਗਾ ਬਾਂਝ ਹੀ ਕਰ ਦੇਵੇ। ਤੇ ਮੈਂ ਇਹ ਜਾਣਨਾ ਚਾਹੁੰਦਾ ਸੀਗਾ ਕਿ ਨਾ ਤੇ ਮੈਨੂੰ ਨਾਮ ਦੇ ਬਾਰੇ ਪਤਾ, ਨਾ ਮੈਨੂੰ ਇਹ ਪਤਾ ਹੈ ਕਿ ਉਹ ਮੇਰੇ ਅੰਦਰ ਵਸਦਾ ਜਾਂ ਨਹੀਂ ਵਸਦਾ, ਲੇਕਿਨ ਇਹਦੇ 'ਚ ਮੇਰੀ ਮਾਤਾ ਦੀ ਕੀ ਗਲਤੀ ਹੈ?
ਇਹ ਜਿਹੜੀ ਗੁਰਬਾਣੀ ਹੈ ਨਾ ਇਹ ਸਦਾ ਸੱਤ ਹੈ, ਕਿਉਂਕਿ ਸੱਤ ਦੇ ਵਿੱਚੋਂ ਇਹ ਪ੍ਰਗਟ ਹੋਈ ਹੈ।
ਜੀ,
ਇਹਦੇ 'ਚ ਦੱਸ ਰਹੇ ਹੈ ਚੌਥੀ ਪਾਤਸ਼ਾਹੀ ਜੈਤਸੀ ਮਹਿਲਾ ਚੌਥਾ, ਜਿਨ ਹਰ ਹਿਰਦੇ ਨਾਮ ਨਾ ਬਸਿਓ। ਜਿਹੜਾ ਬਸੋ ਹੈ ਨਾ, ਇਹ ਜਿਹੜਾ ਊੜਾ ਉੱਤੇ ਉਹ ਉਹ ਖੁੱਲੇ ਮੂੰਹ ਵਾਲਾ ਹੈ। ਜਿੱਥੇ ਵੀ ਗੁਰਬਾਣੀ 'ਚ ਆਉਂਦਾ ਹੈ ਇਹ ਪਰਮਾਤਮਾ ਪ੍ਰਤੀ ਆਉਂਦਾ ਹੈ ਵੀ ਇਹ ਮਾਇਆ ਤੋਂ ਉਤਾਂਹ ਦੀ ਗੱਲ ਚੱਲ ਰਹੀ ਹੈ।
ਜੀ, ਚੰਗਾ।
ਤਿਨ ਮਾਤ ਕੀਜੈ ਹਰ ਬਾਂਝਾ। ਜਿਹੜੇ ਵੀ ਹਿਰਦੇ ਦੇ ਵਿੱਚ, ਚਿੱਤ ਦੇ ਵਿੱਚ, ਮਨ ਦੇ ਵਿੱਚ, ਸੁਰਤ ਦੇ ਵਿੱਚ ਗੁਰਬਾਣੀ ਦਾ ਉਪਦੇਸ਼ ਨਹੀਂ ਵਸਦਾ,
ਨਹੀਂ ਵਸਦਾ ਜੀ,
ਜਿਹਦੇ 'ਚ ਇਹ ਨਹੀਂ ਵਸਦਾ, ਉਹਦੀ ਮੱਤ ਬਾਂਝ ਹੈ, ਪਰਮਾਤਮਾ ਉਹਦੇ ਹਿਰਦੇ ਪ੍ਰਗਟ ਨਹੀਂ ਹੁੰਦਾ।
ਅੱਛਾ।
ਕਿਉਂਕਿ ਬਾਂਝ ਇਸਤਰੀ ਉਹਨੂੰ ਕਿਹਾ ਗਿਆ ਹੈ ਜਿਹਦੇ ਬੱਚਾ ਪੈਦਾ ਨਾ ਕਰ ਸਕੇ, ਜਿਹਦੇ 'ਚ ਵਾਧਾ ਨਾ ਹੋਵੇ।
ਜੀ,
ਤੇ ਜੇ ਸਾਡੀ ਮੱਤ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਆਉਂਦਾ, ਪ੍ਰਗਟ ਹੁੰਦਾ, ਅਗਾਂਹ ਪਰਮਾਤਮਾ ਨਾਲ ਨਹੀਂ ਮੇਲ ਹੁੰਦਾ, ਤੇ ਸਾਡੀ ਮੱਤ ਵੀ ਬਾਂਝ ਹੈ।
ਤੇ ਇੱਥੇ ਬਾਂਝ ਜਿਹੜਾ ਹੈ ਉਹ ਮੱਤ ਨੂੰ ਕਿਹਾ ਗਿਆ।
ਮਾਤ ਦਾ ਅਰਥ ਮੱਤ ਹੈ, ਬਾਂਝ ਦਾ ਅਰਥ ਹੈ ਵੀ ਜਿਹੜੀ ਅੱਗੇ ਚੀਜ਼ ਨਾ ਵਧੇ, ਉਸ ਮਾਂ ਨੂੰ ਬਾਂਝ ਕਿਹਾ ਗਿਆ ਹੈ।
ਮੱਤ ਨਾ ਵਧੇ। ਓਕੇ।
ਜਿਵੇਂ ਮਾਇਆ ਵਾਲੀ ਮੱਤ ਹੈ ਉਹ ਤਿੰਨਾਂ ਗੁਣਾਂ 'ਚ ਹੀ ਰਹਿੰਦੀ ਹੈ, ਰਜਗੁਣ, ਤਮਗੁਣ ਤੇ ਸਤਗੁਣ।
ਜੀ, ਜੀ,
ਇਹ ਤਿੰਨੇ ਹੀ ਮਾਇਆ ਹੈ। ਰਜਗੁਣ, ਤਮਗੁਣ, ਸਤਗੁਣ ਕਹੀਏ ਇਹ ਤੇਰੀ ਸਭ ਮਾਇਆ।
ਜੀ,
ਚੌਥੇ ਪਦ ਕੋ ਜੋ ਨਰ ਚੀਨੇ, ਤਿੰਨ ਹੀ ਪਰਮ ਪਦ ਪਾਇਆ। ਹੁਣ ਪਰਮ ਪਦ ਜਿਹੜੀ ਪਰਮਾਰਥ ਦੀ ਅਕਲ ਹੈ ਨਾ, ਜਿਹੜੀ ਪਰਮਾਤਮਾ ਨੂੰ ਸਮਝ ਸਕਦੀ ਹੈ, ਉਹ ਤਿੰਨਾਂ ਗੁਣਾਂ ਤੋਂ ਉੱਤੇ ਹੈ। ਤੇ ਮਾਇਆ ਦਾ ਮੋਹ ਲੱਗਿਆ ਹੋਣ ਕਰਕੇ ਸਾਡੀ ਮੱਤ ਬਾਂਝ ਹੈ।
ਜੀ।